ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਹੜ੍ਹਾਂ ਦੀ ਮਾਰ ਹੇਠ ਅ, ਹੋਇਆ ਪਿਆ। ਜੇਕਰ ਆਪਾਂ ਗੱਲ ਕਰੀਏ, ਕੁਝ ਹੜ੍ਹ ਪ੍ਰਭਾਵਿਤ ਇਲਾਕੇ ਅਜਿਹੇ ਨੇ ਜਿਵੇਂ ਕਿ ਗੁਰਦਾਸਪੁਰ, ਡੇਰਾ ਬਾਬਾ ਨਾਨਕ ਔਰ ਅਜਨਾਲਾ ਔਰ ਹੋਰ ਵੀ ਕਾਫੀ ਏਰੀਆਜ਼ ਇੱਦਾਂ ਦੇ ਸੀ ਜਿੱਥੇ ਕਿ ਹੜ੍ਹਾਂ ਦੇ ਕਾਰਨ ਕਾਫੀ ਜ਼ਿਆਦਾ ਲੋਕੀ ਜਿਹੜੇ ਅ, ਪਰੇਸ਼ਾਨ ਹੋਏ ਔਰ ਜਿਨ੍ਹਾਂ ਦੇ ਘਰ ਤੱਕ ਡੁੱਬ ਗਏ, ਉਹਨਾਂ ਨੂੰ ਇਹ ਤੱਕ ਨਹੀਂ ਪਤਾ ਕਿ ਉਹਨਾਂ ਦੇ ਘਰ ਉੱਥੇ ਹੈਗੇ ਵੀ ਹੈ ਜਾਂ ਨਹੀਂ। ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਵੀ ਅੱਗੇ ਆ ਰਹੀਆਂ ਨੇ ਉਹਨਾਂ ਦੀ ਮਦਦ ਕਰਨ ਲਈ। ਅਜਿਹਾ ਹੀ ਇੱਕ ਉਪਰਾਲਾ C G C university Mohali ਵੱਲੋਂ ਕੀਤਾ ਗਿਆ, ਜਿਨ੍ਹਾਂ ਦਾ ਸਲੋਗਨ ਹੈ ਇਕੱਠੇ ਪੰਜਾਬ ਲਈ, ਇਕੱਠੇ ਮਨੁੱਖਤਾ ਲਈ। ਸੋ ਇਹ ਪੰਜਾਬ ਦੇ ਲਈ ਕਹਿੰਦੇ ਅਸੀਂ ਵੀ ਖੜੇ ਹਾਂ ਔਰ ਅੱਜ ਇਹਨਾਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਜਿਵੇਂ ਕਿ ਅ, ਕਾਫੀ ਜੇਕਰ ਆਪਾਂ ਗੱਲ ਕਰੀਏ, ਗਾਇਕ ਅ, ਨੋਟ ਵੰਡ ਰਹੇ ਨੇ, ਕਈ ਅ, ਸਮਾਜਿਕ ਸੰਸਥਾਵਾਂ ਹੋਰ ਵੀ ਬਹੁਤ ਕੁਝ ਵੰਡ ਰਹੇ ਨੇ। ਐਦਾਂ ਹੀ C G C ਵੱਲੋਂ ਵੀ ਅੱਜ ਰਾਸ਼ਨ ਸਮੱਗਰੀ ਦੇ ਜਿਹੜੇ ਟਰੱਕ ਨੇ ਉਹ ਭੇਜੇ ਜਾ ਰਹੇ ਨੇ। ਸੋ ਤਿਆਰੀਆਂ ਅ, ਚੱਲ ਰਹੀਆਂ ਨੇ। ਹੋਰ ਕੀ ਕੀ ਇਹਨਾਂ ਦੇ ਵਿੱਚ ਸਮਾਨ ਹੈ ਔਰ ਕੀ ਕੀ ਉਹ ਇਹ ਭੇਜਣਗੇ, ਹੋਰ ਆਪਾਂ ਇਹਨਾਂ ਦੇ ਪ੍ਰਬੰਧਕਾਂ ਤੋਂ ਜਾਣਾਂਗੇ ਕਿ ਕੀ ਕੀ ਸਮਾਨ ਔਰ ਕਿਹੜੇ ਕਿਹੜੇ ਏਰੀਆਜ਼ ਦੇ ਵਿੱਚ ਇਹ ਸਮਾਨ ਭੇਜ ਰਹੇ ਨੇ। ਅ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਅ, ਟਰੱਕ ਅ, ਤਿਆਰ ਕੀਤੇ ਜਾ ਰਹੇ ਨੇ, ਵਿੱਚ ਰਾਹਤ ਸਮੱਗਰੀ ਜਿਹੜੇ ਅ, ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ ਇਹ ਜਾਣਗੇ ਔਰ ਜਿਨ੍ਹਾਂ ਦੇ ਘਰ ਤੱਕ ਢਹਿ ਚੁੱਕੇ ਨੇ ਜਾਂ ਉਹਨਾਂ ਨੂੰ ਜਿਹੜੇ ਜਿਹੜੇ ਸਮਾਨ ਦੀ ਜ਼ਰੂਰਤ ਹੈ, ਉਹ C G C university ਅ, ਮੋਹਾਲੀ ਵੱਲੋਂ ਉਹਨਾਂ ਦੀ ਅ, ਸੇਵਾ ਕੀਤੀ ਜਾਏਗੀ ਔਰ ਉਹਨਾਂ ਨੂੰ ਜਿਹੜਾ ਲੋੜੀਂਦਾ ਅ, ਜ਼ਰੂਰਤਮੰਦ ਲੋਕਾਂ ਨੂੰ ਸਮਾਨ ਹੈ ਉਹ ਦਿੱਤਾ ਜਾਵੇਗਾ।
ਬਾਰਿਕ ਤੇਰੇ ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਕੋਈ ਨ ਜਾਣੇ ਤੁਮਰਾ ਅੰਤ। ਉੱਚੇ ਤੇ ਉੱਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਬੋਲਣਾ ਜੀ ਸ਼੍ਰੀ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਹਾਈ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਾਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾ ਸਵਾਸਾ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਿਤਮੈ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ, ਆਪ ਅਕਾਲ ਪੁਰਖ ਵਾਹਿਗੁਰੂ। ਹੇ ਦੀਨ ਦਿਆਲ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਤੇ ਉਹ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਉਹਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ।
ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਗਦੀ ਜੋਤ। ਆਪ ਜੀ ਦੇ ਚਰਨ ਕਮਲਾਂ ਵਿੱਚ ਬੇਨਤੀ, ਆਪ ਜੀ ਦੀ ਪਾਰ ਬਖਸ਼ਿਸ਼ ਦਾ ਸਦਕਾ ਸਤਿਗੁਰੂ ਜੀ ਵੱਲੋਂ great Nav Bharat mission foundation C G C university Jhanjeri ਦੇ ਵੱਲੋਂ ਦਰਦ ਕਰਦੇ ਪ੍ਰੀਤਵਾਨ ਸਰਦਾਰ ਰਛਪਾਲ ਸਿੰਘ ਜੀ ਧਾਰੀਵਾਲ ਦੇ ਕਰ ਕਮਲਾਂ ਦੇ ਨਾਲ, ਜੋ ਕਿ ਆਪ ਜੀ ਦੇ ਵੱਲੋਂ ਸਤਿਗੁਰੂ ਜੀ ਆਪ ਜੀ ਦੇ ਭਾਣੇ ਦੇ ਅੰਦਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਰਸਤਾ ਸਮੱਗਰੀ ਸਤਿਗੁਰੂ ਜੀ ਇਸ ਕਾਲਜ ਤੋਂ ਯੂਨੀਵਰਸਿਟੀ ਤੋਂ ਰਵਾਨਾ ਕਰ ਰਹੇ ਨੇ। ਸਤਿਗੁਰੂ ਜੀ ਜਿਨ੍ਹਾਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਸਮੂਹ ਸੰਗਤਾਂ ਦੇ ਵੱਲੋਂ, ਸਟਾਫ ਦੇ ਵੱਲੋਂ, ਧਾਰੀਵਾਲ ਸਾਹਿਬ ਦੇ ਵੱਲੋਂ ਸਤਿਗੁਰੂ ਜੀ ਇਸ ਸਮੱਗਰੀ ਨੂੰ ਸਤਿਗੁਰੂ ਜੀ ਹੜ੍ਹ ਪੀੜਤਾਂ ਦੇ ਲਈ ਰਵਾਨਾ ਕੀਤਾ ਜਾ ਰਿਹਾ ਹੈ। ਗੱਡੀਆਂ ਤਿਆਰ ਪਰ ਤਿਆਰ ਖੜੀਆਂ ਨੇ। ਆਪ ਜੀ ਨੇ ਕਿਰਪਾ ਕਰਨੀ, ਰਸਤੇ ਵਿੱਚ ਅੰਗ ਸੰਗ ਹੋ ਕੇ ਸਹਾਈ ਹੋਣਾ। ਧਾਰੀਵਾਲ ਸਾਹਿਬ ਜੀ ਦੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਮੂਹ ਸਟਾਫ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ। ਸਤਿਗੁਰੂ ਜੀ ਇਸ ਕਾਲਜ ਦੇ ਯੂਨੀਵਰਸਿਟੀ ਦੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਤਿਗੁਰੂ ਜੀ ਜੋ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਸਤਿਗੁਰੂ ਜੀ ਇਸ ਤੋਂ ਬੱਚਿਆਂ ਨੂੰ ਬਚਾ ਕੇ ਰੱਖਣਾ, ਸਮੱਤ ਬਖਸ਼ਣੀ, ਗੁਰਸਿੱਖੀ ਜੀਵਨ ਬਖਸ਼ਣਾ, ਆਪਣੇ ਆਪਣੇ ਧਰਮ ਦੇ ਨਾਲ ਨਿਰਪੱਖਤਾ ਹੋ ਕੇ ਜੋੜ ਕੇ ਰੱਖਣਾ। ਸਤਿਗੁਰੂ ਜੀ ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਤਿਗੁਰੂ ਜੀ ਇਹਨਾਂ ਗੁਰਮੁਖ ਪਰਿਵਾਰਾਂ ਦੇ ਵੱਲੋਂ ਆਪ ਜੀ ਦੇ ਦਰ ਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹੋਈਆਂ। ਭੋਗ ਲੱਗਣ, ਭੋਗ ਲੱਗਿਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੇ ਕੋਈ ਇਸ ਕਾਰਜ ਦੇ ਵਿੱਚ ਬਾਧ ਘਾਟ ਰਹਿ ਗਈ ਹੋਵੇ, ਆਪ ਜੀ ਨੇ ਆਪਣੇ ਗੁਰਮੁਖ ਸਟਾਫ ਦੇ ਉੱਤੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਪੂਰੀ ਕਰਵਾ ਲੈਣੀ। ਆਉਣ ਵਾਲੇ ਸਮਿਆਂ ਦੇ ਵਿੱਚ ਸਮੂਹ ਸਟਾਫ ਨੂੰ ਚੜ੍ਹਦੀ ਕਲਾ ਬਖਸ਼ਣੀ, ਧਾਰੀਵਾਲ ਸਾਹਿਬ ਨੂੰ ਚੜ੍ਹਦੀ ਕਲਾ ਰੱਖਣੀ। ਸਤਿਗੁਰੂ ਜੀ ਸਹੀ ਪਿਆਰੇ ਮਿਲਣੇ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਪੰਜਾਬੀਅਤ ਜ਼ਿੰਦਾਬਾਦ! ਪੰਜਾਬ ਪੰਜਾਬੀਅਤ ਜ਼ਿੰਦਾਬਾਦ! ਪੰਜਾਬ ਪੰਜਾਬੀਅਤ ਜ਼ਿੰਦਾਬਾਦ! ਪੰਜਾਬ ਪੰਜਾਬੀਅਤ
ਭਾਜੀ, ਥੋੜਾ ਪਿੱਛੇ ਹੋ ਜਾਓ ਯਾਰ। ਪੰਜਾਬ ਪੰਜਾਬੀਅਤ ਜ਼ਿੰਦਾਬਾਦ! ਪੰਜਾਬ ਪੰਜਾਬੀਅਤ ਜ਼ਿੰਦਾਬਾਦ! ਪੰਜਾਬ ਪੰਜਾਬੀਅਤ ਜ਼ਿੰਦਾਬਾਦ! ਪੰਜਾਬ ਪੰਜਾਬੀਅਤ
ਪੰਜਾਬ ਪੰਜਾਬੀਅਤ ਜ਼ਿੰਦਾਬਾਦ! ਪੰਜਾਬ ਪੰਜਾਬੀਅਤ ਜ਼ਿੰਦਾਬਾਦ! ਪੰਜਾਬ ਪੰਜਾਬੀਅਤ
ਜ਼ਿੰਦਾਬਾਦ! ਪੰਜਾਬ ਪੰਜਾਬੀਅਤ ਜ਼ਿੰਦਾਬਾਦ! ਪੰਜਾਬ ਪੰਜਾਬੀਅਤ ਜ਼ਿੰਦਾਬਾਦ! ਪੰਜਾਬ ਪੰਜਾਬੀਅਤ ਜ਼ਿੰਦਾਬਾਦ! ਪੰਜਾਬ ਪੰਜਾਬੀਅਤ ਜ਼ਿੰਦਾਬਾਦ!
ਡਾਇਰੈਕਟਰ, ਸਾਡੇ ਜਿੰਨੇ ਆਏ ਅੱਜ ਮੀਡੀਆ ਭਰਾ, ਅਸੀਂ ਨਵ ਭਾਰਤ ਫਾਊਂਡੇਸ਼ਨ ਜਿਹੜੀ ਅਸੀਂ ਬਣਾਈ ਆ, ਇੱਕ ਮਹੀਨਾ ਪਹਿਲਾਂ ਹੀ ਅਸੀਂ ਬਣਾਈ ਹੈ ਜਿਹੜੀ ਹੈਗੀ ਆ। ਸਟਾਰਟਿੰਗ ਅਸੀਂ ਸਕੂਲਾਂ ਤੋਂ ਕੀਤੀ ਸੀ। ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਤੇ ਕੰਪਿਊਟਰ ਅਸੀਂ ਜਿਹੜੇ ਹੈਗੇ ਆ ਉਹ ਸਟਾਰਟ ਕੀਤੇ ਆ। ਦੋ ਸਕੂਲਾਂ 'ਚ ਦੇਤੇ, ਛੇ ਸੱਤ ਸਕੂਲਾਂ 'ਚ ਅਸੀਂ ਹੋਰ ਦੇਣ ਜਾ ਰਹੇ ਜਿਹੜੇ ਹੈਗੇ ਆ। ਉਸ ਤੋਂ ਬਾਅਦ ਮੈਂ ਅਮਰੀਕਾ ਚਲਾ ਗਿਆ ਸੀ। ਅਮਰੀਕਾ ਤੋਂ ਜਦੋਂ ਪਤਾ ਲੱਗਿਆ ਪੰਜਾਬ ਦੇ ਵਿੱਚ ਬੜੇ ਹੜ੍ਹ ਬੜੇ ਆਏ ਆ ਤੇ ਬੜਾ ਪੰਜਾਬ ਦਾ ਨੁਕਸਾਨ ਹੋਇਆ ਹੋਇਆ ਜਿਹੜਾ ਹੈਗਾ, ਤੇ ਸਾਡੀ ਜਿਹੜੀ ਐਨ ਜੀ ਓ ਜਿਹੜੀ ਹੈਗੀ ਆ, ਅਸੀਂ ਤੇ ਸਾਡੇ ਜਿੰਨੇ ਵਲੰਟੀਅਰ ਸਾਰੇ ਹੈਗੇ ਆ, ਅਸੀਂ ਹਮੇਸ਼ਾ ਸਾਰਾ ਪੰਜਾਬ ਦੇ ਨਾਲ ਖੜੇ ਆ ਜਿਹੜੇ ਹੈਗੇ ਆ। ਦੁੱਖ ਸੁੱਖ ਦੇ ਵਿੱਚ ਅਸੀਂ ਹਮੇਸ਼ਾ ਪੰਜਾਬ ਦੇ ਨਾਲ ਆ, ਅਸੀਂ ਆਪ ਪੰਜਾਬੀ ਆ। ਸਾਡੀ ਜਿਹੜੀ ਫਾਊਂਡੇਸ਼ਨ ਜਿਹੜੀ ਹੈਗੀ ਆ, ਇਹ ਅੱਜ ਅਹ, ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੇ ਹੈਗੇ ਆ, ਸਾਨੂੰ ਸੱਤ ਪਿੰਡ ਮਿਲੇ ਆ। ਸੱਤਾਂ ਪਿੰਡਾਂ ਦੇ ਵਿੱਚ ਜੋ ਵੀ ਸਾਨੂੰ ਉਹਨਾਂ ਨੇ ਕਿਹਾ, ਉਹ ਅਸੀਂ ਫੂਡ ਤੇ ਹੋਰ ਜਿਹੜਾ ਇਨਫਰਾ ਜਿਹੜਾ ਸਮਾਨ ਆ, ਅਸੀਂ ਉਹ ਲੈ ਕੇ ਜਾ ਰਹੇ ਹਾਂ। ਕੁਛ ਅਸੀਂ ਜਲਾਲਾਬਾਦ ਸਾਨੂੰ ਜਿਹੜੇ ਹੈਗੇ ਆ, ਅਹ ਸਾਡਾ ਐਨ ਜੀ ਓ ਜਿਹੜਾ ਹੈਗਾ ਉਹ ਜਿਹੜੇ ਹੈਗੇ ਆ, ਉਹ ਘਰ ਬਣਾਉਣ ਜਾ ਰਿਹਾ ਜਿਹੜੇ ਹੈਗੇ ਆ। ਉਹ ਮੇਰੇ ਖਿਆਲ ਸਾਨੂੰ ਤਿੰਨ ਘਰ ਅਲਾਟ ਹੋਏ ਆ ਉੱਥੇ ਜਿਹੜੇ ਹੈਗੇ ਆ, ਉਹ ਆਪਣੇ ਜਲਾਲਾਬਾਦ ਜਿਹੜੇ ਹੈਗੇ ਆ। ਹੋਰ ਜਿਉਂ-ਜਿਉਂ ਸਾਨੂੰ ਸਾਨੂੰ ਸਾਡੀ ਫਾਊਂਡੇਸ਼ਨ ਨੂੰ ਪਤਾ ਲੱਗਦਾ ਰਹੂ, ਸਾਡੇ ਕਿ ਕਪੂਰਥਲਾ ਜਾਂ ਹੋਰ ਜਿੱਥੇ ਵੀ ਨੁਕਸਾਨ ਜਿੱਥੇ ਜ਼ਿਆਦਾ ਹੋਇਆ, ਅਸੀਂ ਸਾਰੀ ਜਗ੍ਹਾ ਤੇ ਅਸੀਂ ਹਮੇਸ਼ਾ ਸਾਡਾ ਜਿਹੜਾ ਹੈਗਾ ਐਨ ਜੀ ਓ ਹਮੇਸ਼ਾ ਸਾਡਾ ਪੰਜਾਬ ਦੇ ਨਾਲ ਖੜਾ। ਸਾਡਾ ਪੰਜਾਬ ਸਰਕਾਰ ਵੀ ਜਿਹੜੇ ਹੈਗੇ ਆ, ਸਾਡਾ ਭਗਵੰਤ ਮਾਨ ਸਾਡੇ ਸੀ ਐਮ ਸਾਹਿਬ, ਉਹ ਵੀ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਸਾਡੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨੇ ਵੀ ਬੜਾ ਵਧੀਆ ਫੰਡਸ ਦਿੱਤੇ ਆ। ਮੈਨੂੰ ਪਤਾ ਲੱਗਿਆ ਵੀ ਹੋਰ ਫੰਡ ਵੀ ਉਹ ਦੇਣ ਨੂੰ ਬੈਠੇ ਆ। ਤੇ ਸਟੈਪ ਬਾਏ ਸਟੈਪ ਜਿਹੜੀ ਚੀਜ਼ ਹੁੰਦੀ ਆ, ਜਿਹੜੀ ਜਿਹੜੀ ਚੀਜ਼ ਅੱਜ ਲੋੜ ਆ ਪੰਜਾਬ ਨੂੰ ਜਿਹੜੀ ਹੈਗੀ ਆ, ਕੁਛ ਤਾਂ ਪਹਿਲਾਂ ਲੋੜ ਸੀ, ਜਿਹੜੀ ਹੁਣ ਲੋੜ ਜਿਹੜੀ ਹੈਗੀ ਆ, ਇਹ ਬਹੁਤ ਜ਼ਿਆਦਾ ਲੋੜ ਹੈਗੀ ਆ ਜਿਹੜੀ ਹੈਗੀ ਆ। ਦੇਖੋ, ਮੀਡੀਆ ਜਿਹੜਾ ਹੈਗਾ, ਮੀਡੀਆ ਦਾ ਸੱਦਣ ਦਾ ਸਾਡਾ ਮਕਸਦ ਇਹ ਆ ਵੀ ਜੇ ਮੈਂ ਕੁਛ ਚਾਰ ਪੈਸੇ ਖਰਚੇ ਆ ਤੇ ਲੋਕ ਹੋਰ ਵੀ ਖਰਚਣ। ਦੇਖੋ, ਮਨਕੀਰਤ ਔਲਖ ਨੇ ਬੜਾ ਵਧੀਆ ਕੰਮ ਕੀਤਾ ਤੇ ਆਪਣਾ ਇੱਕ ਮੇਰੇ ਖਿਆਲ ਗੋਲਡਨ ਜਿਹੜੇ ਹੈਗੇ ਆ ਆਪਣੇ ਹਰਿਆਣੇ ਵਾਲੇ ਜਿਹੜੇ ਹੈਗੇ ਆ, ਉਹਨਾਂ ਨੇ ਬੜਾ ਵਧੀਆ ਕੰਮ ਕੀਤਾ। ਗਿਆਰਾਂ ਸੌ ਮੇਰੇ ਖਿਆਲ ਟਰੈਕਟਰ ਦੇਣ ਜਾ ਰਹੇ ਆ, ਠੀਕ ਹੈ ਨੀ? ਇਹ ਮੀਡੀਆ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਦੇਖ ਕੇ ਲੋਕ ਜਿਹੜੇ ਹੈਗੇ ਆ ਹੋਰ ਵੀ ਉੱਠਣਗੇ ਜਿਹੜੇ ਹੈਗੇ ਆ। ਰਿਲਾਇੰਸ ਵਾਲਿਆਂ ਨੇ ਵੀ ਵੀਹ ਕਰੋੜ ਰੁਪਈਆ ਦਿੱਤਾ। ਸਾਡੀਆਂ ਐਨ ਜੀ ਓ ਪੰਜਾਬ ਦੀਆਂ ਜਿਹੜੀਆਂ ਹੈਗੀਆਂ, ਉਹ ਵੀ ਬਹੁਤ ਕੰਮ ਕਰ ਰਹੀਆਂ ਜਿਹੜੀਆਂ ਹੈਗੀਆਂ। ਜਿੰਨਾ ਵੀ ਕੋਈ ਕਰ ਸਕਦਾ ਆਪਦਾ ਫੰਡ ਦੇ ਵਿੱਚੋਂ, ਉਹ ਵੱਧ ਤੋਂ ਵੱਧ ਆਪਦਾ ਜ਼ਰੂਰ ਕਰਨਾ ਚਾਹੀਦਾ। ਤੁਹਾਡਾ ਮੀਡੀਆ ਦਾ ਮੈਂ ਬਹੁਤ thanks ਕਰਦਾ ਜਿਹੜਾ ਹੈਗਾ। Thank you very much.
Sir, ਬੱਚਿਆਂ ਦੀ ਐਜੂਕੇਸ਼ਨ ਲਈ ਵੀ ਕੁਝ ਪਲੈਨਿੰਗ ਕੀਤੀ ਹੈ? ਕਿਉਂਕਿ ਉੱਥੇ ਕਾਫੀ ਜ਼ਿਆਦਾ ਜ਼ਰੂਰਤ ਹੈ ਇਸ ਚੀਜ਼ ਦੀ।
ਹਾਂਜੀ, ਬੱਚਿਆਂ ਦਾ ਵੀ ਅਸੀਂ ਸਕਾਲਰਸ਼ਿਪ ਜਿਹੜੀ ਹੈਗੀ ਆ, ਹੜ੍ਹ ਪੀੜਤਾਂ ਦੀ ਸਕਾਲਰਸ਼ਿਪ, ਉਹ ਮੈਂ ਸੁਸ਼ੀਲ ਜੀ ਨੂੰ ਅੱਜ ਹੀ ਕਹਿ ਕੇ ਹਟਿਆ ਵੀ ਉਹ ਤਿਆਰ ਕਰੋ ਜਿਹੜੀ ਹੈਗੀ ਆ ਸਕਾਲਰਸ਼ਿਪ ਜਿਹੜੀ ਹੈਗੀ ਆ, ਜਿਹੜੇ ਹੜ੍ਹ ਪੀੜਤ ਜਿਸ ਜਿਸ ਏਰੀਏ 'ਚ, ਜਿਵੇਂ Gurdaspur district, Firozpur district, Amritsar district, Kapurthala district, Hoshiarpur, ਇਹ ਪੰਜ ਚਾਰ ਜ਼ਿਲ੍ਹਿਆਂ ਦੀ ਹੜ੍ਹ ਪੀੜਤਾਂ ਦੀ ਜਿਹੜੀ ਹੈਗੀ ਹੈ ਬਣਾਉਣ ਜਾ ਰਹੇ ਆ ਜਿਹੜਾ ਹੈਗਾ।
ਬਣਦੀ ਸਕਾਲਰਸ਼ਿਪ
ਉਹ ਤਾਂ
ਪਰਸੈਂਟ ਰੱਖੀ, ਪਰਸੈਂਟੇਜ ਰੱਖੀ ਕੋਈ ਸਕਾਲਰਸ਼ਿਪ ਦੀ ਜਾਂ ਹੰਡਰਡ ਪਰਸੈਂਟ, ਫਿਫਟੀ ਪਰਸੈਂਟ?
ਨਹੀਂ, ਅਸੀਂ ਹਲੇ ਹੁਣੇ ਅੱਜ ਹੀ ਮੀਟਿੰਗ, ਮੈਂ ਅਮਰੀਕਾ ਤੋਂ ਹਲੇ ਦੋ ਤਿੰਨ ਦਿਨ ਹੀ ਹੋਏ ਆ, ਅੱਜ ਹੀ ਆ ਕੇ ਮੀਟਿੰਗ ਕੀਤੀ ਇਹਨਾਂ ਨਾਲ।
ਬਣਦੀ ਸਕਾਲਰਸ਼ਿਪ ਸਾਰੀ ਸਰ।
ਬਣਦੀ ਸਕਾਲਰਸ਼ਿਪ ਜਿਹੜੀ ਅਸੀਂ ਸਾਰੀ ਦੇਵਾਂਗੇ, ਇਹ ਤਾਂ ਸਾਡਾ ਕੰਮ ਹੈ।
ਇੱਕ ਇੱਕ ਜਿਹੜੀ ਤੁਹਾਡੀ ਐਸੋਸੀਏਸ਼ਨ ਹੈ, ਜਿਵੇਂ ਜਿਹੜੇ ਯੂਨੀਵਰਸਿਟੀਜ਼ ਨੇ ਜਾਂ ਕਾਲਜਸ ਨੇ, ਇਹਨਾਂ ਨੇ ਵੀ ਕੋਈ ਡਿਸਾਈਡ ਕੀਤਾ ਵੀ ਅਸੀਂ ਕੋਈ ਫ੍ਰੀ ਆਫ ਕਾਸਟ ਦੇਣੀ ਹੈ ਬਿਲਕੁਲ ਜਿਹੜੀ ਅ, ਬੱਚਿਆਂ ਨੂੰ ਜਿਹੜੇ ਉੱਥੇ ਦੇ ਪੀੜਤ ਨੇ?
ਹਾਂਜੀ,
ਕੁਝ ਪਰਸੈਂਟੇਜ।
ਤੇ ਕੁਝ ਪਰਸੈਂਟ ਜਿਹੜੇ ਹੈਗੇ ਜੋ ਹੈਗਾ ਜਿਹੜਾ ਉਹਨਾਂ ਦੇ ਕਰ ਰਹੇ ਜਿਹੜੇ ਹੈਗੇ ਆ। ਸਾਡਾ ਸਟਾਫ
ਕੋਈ ਸਕੂਲਸ ਕੋਈ ਸਕੂਲਸ ਵੀ ਉੱਥੇ ਤੁਸੀਂ ਬਣਾ ਕੇ ਦੇਣੇ, ਕੋਈ ਇਦਾਂ ਦੀ ਵੀ ਕੋਈ ਹੋਈ ਹੈ ਗੱਲ?
ਅਸੀਂ ਅਸੀਂ ਜਾ ਕੇ ਸਾਨੂੰ ਪਤਾ ਲੱਗੂਗਾ, ਅਸੀਂ ਹਲੇ ਗਏ ਨਹੀਂ ਗਏ ਅਸੀਂ। ਜਿਉਂ-ਜਿਉਂ ਸਾਨੂੰ ਉੱਥੇ ਜਾ ਕੇ ਪਤਾ ਲੱਗੂਗਾ, ਕਿਉਂਕਿ ਮੈਂ ਤਾਂ ਵੀਡੀਓ ਵੇਖਿਆ ਜਿੰਨੇ ਹੈਗੇ ਵੀ ਬੜੇ ਹਾਲਾਤ ਖਰਾਬ ਹੋਏ ਵੇ ਜਿਹੜੇ ਹੈਗੇ।
ਸਰਵੇ ਕੀਤਾ ਜਾਏਗਾ ਯਾਨੀ ਕਿ ਕਲੈਕਟਿਵ?
ਆਹ ਸਰਵੇ ਕੀਤਾ ਜਾਊਗਾ ਜਿਹੜਾ।
ਕੱਲ੍ਹ ਤੋਂ ਸਾਡਾ ਸਟਾਰਟ ਹੋਊਗਾ।
ਅਸੈਸਮੈਂਟ ਲਾ ਕੇ?
ਅੱਜ ਸਾਡੀ ਗੱਡੀਆਂ ਤੁਰ ਜਾਣਗੀਆਂ, ਰਾਤ ਤੱਕ ਪਹੁੰਚ ਜਾਣਗੀਆਂ ਉੱਥੇ। ਉਹ ਕੱਲ੍ਹ ਤੋਂ ਅਸੀਂ ਉੱਥੇ ਜਿਹੜੇ ਹੈਗੇ ਆ।
ਪਹਿਲਾਂ ਪਹਿਲਾਂ ਪੂਰਾ ਜੀ।
ਇਸ ਤੋਂ ਪਹਿਲਾਂ, ਇਸ ਤੋਂ ਬਾਅਦ ਵੀ ਅੱਗੇ ਹੋਰ?
ਇਸ ਤੋਂ ਅੱਗੇ ਕੰਮ ਚ- ਚੱਲਦਾ ਰਹੂਗਾ ਜਿਉਂ ਜਿਉਂ ਡਿਮਾਂਡ ਸਾਨੂੰ।
ਕਿੰਨੀਆਂ ਗੱ- ਕਿੰਨੀਆਂ ਗੱਡੀਆਂ ਜਾ ਰਹੀਆਂ ਔਰ ਕੀ ਕੀ ਸਮਾਨ ਤੁਹਾਡੇ ਵੱਲੋਂ ਭੇਜਿਆ ਜਾ ਰਿਹਾ?
ਇਹਦੇ ਵਿੱਚ ਸਾਰਾ ਜਿਵੇਂ ਹੈਗਾ ਜੀ, ਜੋ ਸਾਨੂੰ ਉੱਥੋਂ ਆਇਆ, ਇਹਦੇ ਵਿੱਚ ਆਟਾ, ਦਾਲਾਂ, ਸਬਜ਼ੀਆਂ, ਜੋ ਵੀ ਹੈਗਾ ਘਰ ਦਾ ਰਾਸ਼ਨ ਪਾਣੀ ਆ, ਉਹ ਹੈਗਾ ਜਿਹੜਾ ਹੈਗਾ, ਜੋ ਵੀ ਕੰਬਲ ਵਗੈਰਾ, ਜੋ ਜ਼ਰੂਰਤਮੰਦ ਜਿਹੜੀ ਚੀਜ਼ਾਂ, ਮੈਡੀਕਲ ਦਾ ਜਿਹੜਾ ਹੈਗਾ ਕਿੱਟਾਂ, ਉਹ ਵੀ ਅਸੀਂ ਦਿੱਤਾ ਕਿ ਇਸ ਤੋਂ ਬਾਅਦ ਬਿਮਾਰੀਆਂ ਫੈਲਣ ਦਾ ਡਰ ਜਿਹੜਾ ਹੈਗਾ, ਉਸ ਤੇ ਸਾਨੂੰ ਧਿਆਨ ਦੇਣ ਦੀ ਲੋੜ ਹੈਗੀ ਆ, ਕਿਉਂਕਿ ਪਾਣੀ ਥੋੜ੍ਹਾ ਬਹੁਤ ਖਰਾਬ ਹੋ ਗਿਆ ਉਹ ਜਿਹੜਾ ਹੈਗਾ ਉਹ।
ਰਾਸ਼ਨ।
ਤੇ ਸੋ ਮੇਰੇ ਖਿਆਲ ਸਾਰਾ ਵਧੀਆ ਕੰਮ ਕਰ ਰਹੇ ਸਾਰੇ ਐਨਜੀਓ।
ਇੱਕ ਐਂਬੂਲੈਂਸ ਵੀ ਅ, ਗੱਡੀ ਖੜੀ ਹੈ, ਕਿਆ ਉਹ ਵੀ ਤੁਹਾਡੇ ਵੱਲੋਂ
ਹਾਂ, ਡਾਕਟਰ ਐਮ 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 ਆਪਣਾ ਐਂਬੂਲੈਂਸ ਵੀ ਜਾਊਗੀ, ਨਾਲ ਸਾਡੇ ਡਾਕਟਰ ਵੀ ਸਾਡੇ ਸਾਰੇ ਜਾਣਗੇ, ਵਲੰਟੀਅਰ ਸਾਡੇ ਬੜੇ ਹੈਗੇ ਆ ਸਾਰੇ। ਮੇਰੇ ਸੌ ਬੱਚਾ ਸਾਡਾ ਜਿਹੜਾ ਹੈਗਾ ਇਸੇ ਕੰਮ ਤੇ ਜਿਹੜਾ ਹੈਗਾ ਸਾਡਾ ਜੀ।
ਇਹ ਤੁਸੀਂ ਪ੍ਰਸ਼ਾਸਨ ਨਾਲ ਰਾਬਤਾ ਕਰਕੇ ਸਮਾਨ ਜਿਹੜਾ ਭੇਜ ਰਹੇ ਹੋ ਜਾਂ ਫਿਰ ਪਿੰਡ ਪਿੰਡ ਸਰਪੰਚਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਵੀ ਕਿਹੜੇ ਸਮਾਨ ਦੀ ਲੋੜ ਆ ਜਿਹੜੇ ਪਿੰਡ ਦੇ ਵਿੱਚ?
ਨਹੀਂ, ਇਹ ਇਹ ਅਸੀਂ ਜਿਹੜੇ ਮੋਹਤਬਰ ਬੰਦੇ, ਜਿਹੜੇ ਜਾਣ ਪਛਾਣ ਵਾਲੇ ਸਾਨੂੰ ਜਿਵੇਂ ਹੈਗਾ, ਉਹਨਾਂ ਨੂੰ ਅਸੀਂ ਪੁੱਛ ਕੇ ਸਾਰਾ ਇਹ ਕੀਤਾ ਜਿਹੜਾ ਹੈਗਾ। ਜਿਵੇਂ ਜਿਵੇਂ ਜਲਾਲਾਬਾਦ ਜਿਹੜਾ ਹੈਗਾ ਮੇਰਾ ਏਰੀਆ, ਮੋਗਾ ਡਿਸਟ੍ਰਿਕਟ ਬਿਲੋਂਗ ਕਰਦਾ, ਮੇਰੇ ਰਿਸ਼ਤੇਦਾਰੀਆਂ ਹੈਗੀਆਂ, ਉੱਧਰੋਂ ਪਤਾ ਕੀਤਾ। ਗੁਰਦਾਸਪੁਰ ਮੇਰੀਆਂ ਰਿਸ਼ਤੇਦਾਰੀਆਂ ਹੈਗੀਆਂ, ਉਹਨਾਂ ਨੂੰ ਪੁੱਛ ਪੁੱਛ ਕੇ ਸਾਰਾ ਕੀਤਾ ਜਿਹੜਾ ਹੈ। ਬਾਕੀ ਜਿਉਂ-ਜਿਉਂ ਸਾਨੂੰ ਉੱਥੇ ਮਿਲ ਜਾਣਗੇ, ਤੁਹਾਡਾ ਮੀਡੀਆ ਭਰਾ ਜਿਹੜੇ ਹੈਗੇ ਆ, ਇਹਨਾਂ ਨੂੰ ਸਾ- ਸਾਡੇ ਨਾਲੋਂ ਜ਼ਿਆਦਾ ਪਤਾ ਹੈ ਕਿੱਥੇ ਜ਼ਿਆਦਾ ਨੁਕਸਾਨ ਹੋਇਆ। ਇਹਨਾਂ ਤੋਂ ਸਲਾਹ ਲੈ ਕੇ ਵੀ ਅਸੀਂ ਕਰਾਂਗੇ ਵੀ ਜਿੱਥੇ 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 ਲੋੜ ਜਿਹੜੀ ਹੈਗੀ ਆ।
ਕੋਈ ਨੰਬਰ ਹੈ ਤੁਹਾਡੀ ਫਾਊਂਡੇਸ਼ਨ ਦਾ ਵੀ ਲੋਕ ਜੇ ਚਾਹੁੰਦੇ ਆ ਤੁਹਾਡੇ ਤੱਕ
ਹਾਂਜੀ ਹਾਂਜੀ ਹਾਂਜੀ
ਕੰਟੈਕਟ ਕਰ ਸਕਣ?
ਸੰਪਰਕ ਕਰਨਾ, ਤੁਸੀਂ ਉਹ ਵੀ ਸ਼ੇਅਰ ਕਰ ਦਿਓ।
ਹਾਂਜੀ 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 ਨੰਬਰ ਹੈਗਾ, ਨੰਬਰ ਤੁਹਾਨੂੰ ਮੈਮ ਨੰਬਰ ਲਿਖਾ ਦੇਣਗੇ ਜਿਹੜੇ ਤੁਹਾਨੂੰ ਨੰਬਰ ਇਹ ਤੁਹਾਨੂੰ ਅਫੀਸ਼ੀਅਲੀ ਸ਼ੇਅਰ ਕਰ ਦੇਣਗੇ ਤੁਹਾਨੂੰ ਜਿਹੜੇ।
ਹਾਂਜੀ, ਮੈਂ ਸ਼ੇਅਰ ਕਰ